ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਵੀਡੀਓ ਵਿੱਚ ਵਿੱਕੀ ਹੁਣ ਆਪਣੇ ਹੀ ਬਣਾਏ ਜਾਲ ਵਿੱਚ ਫਸਦਾ ਜਾ ਰਿਹਾ ਹੈ। ਵਿੱਕੀ ਨੇ ਹੁਣ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਲਾਏ। ਉਸਨੇ ਆਪਣੀ ਸੱਸ ਨੂੰ ਵੀ ਖੁਸ਼ ਕਰ ਲਿਆ, ਉਸਨੇ ਪ੍ਰੀਤ ਨੂੰ ਵੀ ਕੁਝ ਨਹੀਂ ਦੱਸਿਆ ਤੇ ਉਸਨੇ ਗੱਡੀ ਬਾਰੇ ਵੀ ਕੋਈ ਭਿਣਕ ਨਹੀਂ ਲੱਗਣ ਦਿੱਤੀ। ਕਮਲ ਜਦ ਵਿੱਕੀ ਤੇ ਪ੍ਰੀਤ ਨੂੰ ਉਹਨਾਂ ਦੇ ਘਰ ਛੱਡਣ ਆਇਆ ਸੀ ਤਾਂ ਜਦੋਂ ਚਾਹ ਪੀ ਰਹੇ ਸਨ ਤਾਂ ਵਿੱਕੀ ਨੇ ਸੋਨੂ ਬਾਰੇ ਕਾਫੀ ਗੱਲਾਂ ਕਰਨ ਲੱਗ ਜਾਂਦਾ ਹੈ ਤੇ ਉਹ ਕਮਲ ਨੂੰ ਸੋਨੂ ਦੇ ਪ੍ਰਤੀ ਭੜਕਾ ਰਿਹਾ ਸੀ। ਜਦ ਉਸਨੇ ਦੇਖਿਆ ਕਿ ਕਮਲ ਉਸ ਦੀਆਂ ਗੱਲਾਂ ਵਿੱਚ ਨਹੀਂ ਆ ਰਿਹਾ ਤਾਂ ਉਸਨੇ ਚੰਗਾ ਬਣਨ ਦਾ ਦਿਖਾਵਾ ਕੀਤਾ। ਉਸਨੇ ਕਮਲ ਨੂੰ ਕਿਹਾ ਕਿ ਤੂੰ ਆਪਣੀ ਭੂਆ ਦੇ ਘਰ ਜ਼ਰੂਰ ਮਿਲ ਕੇ ਜਾਈਂ। ਉਧਰ ਪ੍ਰੀਤ ਵੀ ਆਪਣੇ ਵੀਰ ਨੂੰ ਕਾਫੀ ਕਹਿਣ ਲੱਗੀ ਕਿ ਵੀਰ ਜੀ, ਤੁਸੀਂ ਉਹਨਾਂ ਦੇ ਘਰ ਹੋ ਕੇ ਜਾਇਓ, ਨਹੀਂ ਫਿਰ ਉਹ ਸਾਡੇ ਤੇ ਗੁੱਸਾ ਕਰਦੇ ਹਨ। ਵਿੱਕੀ ਇਹ ਸਭ ਕੁਝ ਕਰਕੇ ਚੰਗਾ ਬਣਨਾ ਚਾਹੁੰਦਾ ਸੀ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਕਮਲ ਨੇ ਸੋਨੂ ਦੇ ਘਰ ਭੇਜ ਕੇ ਉਸਨੇ ਆਪਣੇ ਪੈਰ ਤੇ ਹੀ ਕੁਹਾੜਾ ਮਾਰ ਲੈਣਾ ਹੈ। ਕਮਲ ਜਦ ਸੋਨੂ ਦੇ ਘਰ ਚਾਹ ਪਾਣੀ ਪੀ ਕੇ ਉਹਨਾਂ ਦੇ ਘਰੋਂ ਤੁਰਨ ਲੱਗਿਆ ਤਾਂ ਕਮਲ ਨੇ ਕੁਝ ਅਜਿਹੀ ਗੱਲ ਕਹਿ ਦਿੱਤੀ ਜਿਸ ਕਰਕੇ ਸੋਨੂ ਉਸਨੂੰ ਕਹਿੰਦਾ ਹੈ ਕਿ ਬੈਠ ਵੀਰੇ, ਮੈਂ ਤੈਨੂੰ ਕੁਝ ਦੱਸਣਾ ਚਾਹੁੰਦਾ ਹਾਂ। ਤਾਂ ਕਮਲ ਕਹਿੰਦਾ ਹੈ ਕਿ ਵਿੱਕੀ ਕਹਿੰਦਾ ਹੈ ਕਿ ਕੁਝ ਲੋਕ ਮੇਰੀ ਗੱਡੀ ਤੋਂ ਬਹੁਤ ਜਲਦੇ ਹਨ। ਤਾਂ ਸੋਨੂ ਕਹਿੰਦਾ ਹੈ ਕਿ ਵੀਰੇ, ਤੂੰ ਇਹ ਕੀ ਗੱਲ ਕਹਿ ਦਿੱਤੀ? ਸੋਨੂ ਕਹਿੰਦਾ ਹੈ ਕਿ ਉਹਨੇ ਮੇਰੀ ਵੀ ਇੱਕ ਗੱਲ ਸੁਣ, ਅਸੀਂ ਕਿੰਨੀ ਵਾਰ ਤੁਹਾਡੇ ਤੋਂ ਵਰਤਣ ਲਈ ਪੈਸੇ ਲਏ ਹਨ, ਪਰ ਟਾਈਮ ਤੇ ਤੁਹਾਡੇ ਪੈਸੇ ਵਾਪਸ ਕਰ ਦਿੱਤੇ ਹਨ। ਜੇਕਰ ਕੋਈ ਚੀਜ਼ ਵੀ ਤੁਹਾਡੇ ਤੋਂ ਲਈ ਹੈ ਤਾਂ ਕਦੇ ਵੀ ਖਰਾਬ ਕਰਕੇ ਵਾਪਸ ਨਹੀਂ ਮੋੜੀ। ਜਦ ਸੋਨੂ ਇਹ ਕਹਿੰਦਾ ਹੈ ਤਾਂ ਕਮਲ ਕਹਿੰਦਾ ਹੈ ਕਿ ਤੇਰੇ ਕਹਿਣ ਦਾ ਮਤਲਬ ਕੀ ਹੈ? ਸੋਨੂ ਕਹਿੰਦਾ ਹੈ ਕਿ ਜਦ ਮੈਂ ਪ੍ਰੀਤ ਦੇ ਘਰ ਵੱਡੀ ਗੱਡੀ ਖੜ੍ਹੀ ਦੇਖੀ ਸੀ ਤਾਂ ਮੈਂ ਸੋਚਿਆ ਕਿ ਵਿੱਕੀ ਛੋਟੀ ਗੱਡੀ ਛੱਡ ਕੇ ਵੱਡੀ ਗੱਡੀ ਲੈ ਆਇਆ ਹੈ। ਕਮਲ ਕਹਿੰਦਾ ਹੈ ਕਿ ਤੇ ਤੈਨੂੰ ਅਜਿਹਾ ਕਿਉਂ ਲੱਗਾ? ਤਾਂ ਸੋਨੂ ਕਹਿੰਦਾ ਹੈ ਕਿ ਜਦ ਮੈਂ ਕੱਲ੍ਹ ਖੇਤਾਂ ਵੱਲ ਜਾ ਰਿਹਾ ਸੀ ਤਾਂ ਮੈਨੂੰ ਮੁੰਡੇ ਨੇ ਦੱਸਿਆ ਕਿ ਵਿੱਕੀ ਦੀ ਗੱਡੀ ਖਰਾਬ ਹੋ ਗਈ ਹੈ ਤੇ ਉਸ ਤੇ 30-40 ਹਜ਼ਾਰ ਰੁਪਏ ਦਾ ਖਰਚਾ ਆਉਂਦਾ ਹੈ। ਇਸ ਕਰਕੇ ਸ਼ਾਇਦ ਉਹ ਹੁਣ ਇਹ ਗੱਡੀ ਆਪਣੇ ਸਹੁਰਿਆਂ ਦੇ ਘਰ ਵਾਪਸ ਛੱਡ ਆਵੇ। ਪਹਿਲਾਂ ਤਾਂ ਕਮਲ ਨੂੰ ਯਕੀਨ ਨਹੀਂ ਹੋਇਆ, ਫਿਰ ਸੋਨੂ ਕਹਿੰਦਾ ਹੈ ਕਿ ਤੂੰ ਆਪ ਹੀ ਸੋਚ ਕਿ 3-4 ਮਹੀਨੇ ਹੋ ਗਏ ਇਸ ਨੂੰ ਗੱਡੀ ਚਲਾਉਂਦੇ ਤੇ ਹੁਣ ਇੱਕਦਮ ਹੀ ਗੱਡੀ ਵਾਪਸ ਕਿਉਂ ਚਲਾ ਗਿਆ, ਜਦ ਕਿ ਇਸ ਨੇ ਤਾਂ ਗੱਡੀ ਵਿੱਚ ਡੈਕ ਵੀ ਲਵਾ ਲਿਆ ਸੀ। ਤਦ ਕਮਲ ਵੀ ਸੋਚਦਾ ਹੈ ਕਿ ਜਦ ਬਾਪੂ ਜੀ ਨੇ ਕਿਹਾ ਸੀ ਕਿ ਵਿੱਕੀ, ਅਸੀਂ ਗੱਡੀ ਤੇਰੇ ਨਾਮ ਕਰਵਾ ਦਿੰਦੇ ਹਾਂ, ਤਾਂ ਵਿੱਕੀ ਨੇ ਨਾਂਹ ਨੁੱਕਰ ਕਰ ਦਿੱਤੀ ਸੀ। ਸੋਨੂ ਉਸ ਨੂੰ ਇਹ ਵੀ ਦੱਸਦਾ ਹੈ ਕਿ ਵਿੱਕੀ ਆਰਡੀ ਦਫ਼ਤਰ ਗੱਡੀ ਆਪਣੇ ਨਾਂ ਕਰਵਾਉਣ ਵੀ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਗੱਡੀ ਖਰਾਬ ਹੋ ਗਈ। ਉਧਰੋਂ ਬਾਪੂ ਜੀ ਦਾ ਫੋਨ ਆ ਜਾਂਦਾ ਹੈ ਤੇ ਉਹ ਦੱਸਦੇ ਹਨ ਕਿ ਕਮਲ, ਗੱਡੀ ਸਟਾਰਟ ਨਹੀਂ ਹੋ ਰਹੀ। ਤਾਂ ਕਮਲ ਕਹਿੰਦਾ ਕਿ ਮੈਂ ਤੁਹਾਨੂੰ ਇੱਥੇ ਆ ਕੇ ਸਾਰਾ ਕੁਝ ਦੱਸਦਾ ਹਾਂ। ਜਦ ਕਮਲ ਜਾ ਕੇ ਗੱਡੀ ਸਟਾਰਟ ਕਰਦਾ ਹੈ ਤਾਂ ਗੱਡੀ ਸੱਚਮੁੱਚ ਹੀ ਸਟਾਰਟ ਨਹੀਂ ਹੁੰਦੀ। ਫਿਰ ਕਮਲ ਨੇ ਸਾਰੀ ਗੱਲ ਆਪਣੇ ਬਾਪੂ ਜੀ ਨੂੰ ਦੱਸੀ। ਸੰਦੀਪ ਵੀ ਕੋਲੇ ਹੀ ਬੈਠੀ ਸੀ, ਮੰਮੀ ਜੀ ਵੀ ਕੋਲੇ ਹੀ ਬੈਠੇ ਸੀ। ਮੰਮੀ ਨੇ ਇਹ ਗੱਲਾਂ ਸੁਣ ਕੇ ਕੋਈ ਹੈਰਾਨੀ ਨਹੀਂ ਹੋਈ, ਕਿਉਂਕਿ ਵਿੱਕੀ ਨੇ ਸਾਰੀਆਂ ਗੱਲਾਂ ਪਹਿਲਾਂ ਹੀ ਆਪਣੀ ਸੱਸ ਨੂੰ ਦੱਸ ਦਿੱਤੀਆਂ ਸਨ। ਇਸ ਮੰਮੀ ਨੇ ਸਾਰੀ ਗੱਲ ਆਪਣੇ ਤੇ ਲੈ ਲਈ, ਕਿਹਾ ਕਿ ਮੈਂ ਹੀ ਵਿੱਕੀ ਨੂੰ ਕਿਹਾ ਸੀ ਕਿ 30-40 ਹਜ਼ਾਰ ਤੂੰ ਕਿੱਥੋਂ ਲਾਵੇਂਗਾ, ਕੋਈ ਗੱਲ ਨਹੀਂ, ਅਸੀਂ ਗੱਡੀ ਠੀਕ ਕਰਾ ਕੇ ਦੇ ਦੇਵਾਂਗੇ। ਬਾਪੂ ਜੀ ਤੇ ਸੰਦੀਪ ਬਹੁਤ ਹੈਰਾਨ ਹੋਏ ਕਿ ਮੰਮੀ ਜੀ ਨੇ ਐਡੀ ਗੱਲ ਸਾਥੋਂ ਲੁਕੋ ਕੇ ਰੱਖੀ। ਤਾਂ ਮੰਮੀ ਕਹਿੰਦੀ ਹੈ ਕਿ ਕਮਲ ਵੀ ਤਾਂ ਹੁਣ ਸਾਰੀਆਂ ਗੱਲਾਂ ਲੁਕੋ ਕੇ ਹੀ ਕਰਦਾ ਹੈ।
ਹੁਣ ਦੁਬਾਰਾ ਇੱਕ ਵਾਰੀ ਫਿਰ ਵਿੱਕੀ ਨੇ ਆਪਣੇ ਸਹੁਰਿਆਂ ਦੇ ਘਰ ਲੜਾਈ ਪਾ ਦਿੱਤੀ। ਹੁਣ ਅੱਗੇ ਵੇਖਦੇ ਹਾਂ ਕਿ ਜਦ ਇਹ ਸਾਰੀਆਂ ਗੱਲਾਂ ਪ੍ਰੀਤ ਨੂੰ ਪਤਾ ਲੱਗਣਗੀਆਂ ਤਾਂ ਉਹ ਕੀ ਕਰੇਗੀ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।